ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਸਾਡਾ ਸਫ਼ਰ ਹੈ Garhshankar ਤੋਂ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਪਿੰਡ ਚਾਂਦਪੁਰ ਰੁੜਕੀ। ਸੋ ਅਕਸਰ ਇਹ ਸਫ਼ਰ ਆਪਾਂ ਸਵੇਰੇ ਅਰਲੀ ਮਾਰਨਿੰਗ ਮਤਲਬ ਸਟਾਰਟ ਕਰਦੇ ਹਾਂ ਲਗਭਗ ਚਾਰ ਜਾਂ ਸਾਢੇ ਚਾਰ ਵਜੇ, ਬਟ ਹੁਣ ਕਿਉਂਕਿ ਆਪਾਂ ਸੰਡੇ ਹੈ ਅੱਜ ਤੇ ਗਰਾਊਂਡ ਵੀ ਆਉਣਾ ਹੁੰਦਾ ਹੈ, ਸੋ ਅੱਜ ਆਪਾਂ ਆਪਣਾ ਸਫ਼ਰ ਲਗਭਗ ਪੌਣੇ ਦਸ ਵਜੇ ਸਟਾਰਟ ਕਰ ਰਹੇ ਹਾਂ। ਤੇ ਚਲੋ ਦੇਖਦੇ ਹਾਂ ਕਿੰਨੀ ਦੇਰ ਦੇ ਵਿੱਚ ਅਸੀਂ ਇਹ ਸਫ਼ਰ ਜਿਹੜਾ ਆ ਪੂਰਾ ਕਰਦੇ ਹਾਂ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਹਿਤਾਬਪੁਰ ਤੇ ਇਸ ਵੇਲੇ ਆਪਾਂ ਖੜ੍ਹੇ ਹਾਂ ਜਿਹੜਾ ਇੱਥੇ ਦਾ ਐਲੀਮੈਂਟਰੀ ਸਕੂਲ ਹੈ ਉੱਥੇ, ਤੇ ਬਿਲਕੁਲ ਸਾਡੇ ਸਾਹਮਣੇ ਹੈ ਗੁਰਦੁਆਰਾ ਫਲਾਹੀ ਸਾਹਿਬ ਸ਼ਹੀਦ ਦਾ। ਪਹੁੰਚ ਚੁੱਕੇ ਹਾਂ ਪਿੰਡ ਬੋੜੇ ਦੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ। ਸੋ ਇਹ ਸਕੂਲ ਬਿਲਕੁਲ ਬੋੜੇ ਦੇ ਸਟਾਰਟਿੰਗ ਵਿੱਚ ਹੀ ਹੈ। ਇਹ ਹੈ ਜੀ ਬੋੜੇ ਦਾ ਮਾਂ ਮਹਾਕਾਲੀ ਦਾ ਇੱਕ ਬਹੁਤ ਹੀ ਪ੍ਰਾਚੀਨ ਮੰਦਿਰ, ਜੋ ਕਿ ਬੋੜੇ ਦੇ ਬਿਲਕੁਲ ਸਟਾਰਟਿੰਗ ਵਿੱਚ ਹੈ, ਬਿਲਕੁਲ ਇਸ ਪੈਟਰੋਲ ਪੰਪ ਦੇ ਨਜ਼ਦੀਕ। ਤੇ ਬੋੜੇ ਵਿੱਚ ਵੀ ਇੱਕ ਗੁਰਦੁਆਰਾ ਸਾਹਿਬ ਹੈ ਜੋ ਕਿ ਸੰਬੰਧਿਤ ਹੈ ਸ਼੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਦੇ ਨਾਲ। ਤੇ ਇਹ ਹੈ ਉਹ ਗੁਰਦੁਆਰਾ ਸਾਹਿਬ, ਬੋੜੇ ਦੇ ਬਿਲਕੁਲ ਲਾਸਟ ਵਿੱਚ ਹੈ। ਪਹੁੰਚ ਚੁੱਕੇ ਹਾਂ ਜੀ ਪਿੰਡ ਰੋਡ ਮਜਾਰੇ। ਸੋ ਇੱਥੇ ਵੀ ਇੱਕ ਇਹ ਪ੍ਰਾਚੀਨ ਸ਼ਿਵ ਮੰਦਿਰ ਹੈ। ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਪਿੰਡ ਕੁੱਕੜ ਮਜਾਰੇ। ਇਹ ਹੈ ਕੁੱਕੜ ਮਜਾਰੇ ਤੋਂ ਥੋੜ੍ਹਾ ਜਿਹਾ ਮੇਨ ਰੋਡ ਦੇ ਉੱਤੇ ਬਾਹਰ ਇੱਕ ਗੁਰਦੁਆਰਾ ਸਾਹਿਬ, ਤੇ ਆਪਾਂ ਆਏ ਹਾਂ ਇਸ ਪਾਸੇ ਤੋਂ। ਤੇ ਆਪਾਂ ਹੁਣ ਜਿਹੜਾ ਮੇਨ ਰੋਡ ਹੈ ਚਾਂਦਪੁਰ ਰੁੜਕੀ ਵਾਲਾ ਉਸ ਤੇ ਆ, ਤੇ ਆਪਾਂ ਲੈਫਟ ਟਰਨ ਲਈ ਸੀ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੋਂ। ਤੇ ਸਾਡੇ ਚੌਧਰੀ ਸਾਹਿਬ ਅੱਗੇ ਅੱਗੇ ਜਾ ਰਹੇ ਨੇ। ਤੇ ਚਾਂਦਪੁਰ ਰੁੜਕੀ ਨੂੰ ਜਾਂਦੇ ਟਾਈਮ ਇੱਕ ਬੰਦ ਫੈਕਟਰੀ ਹੈ, ਬਿਲਕੁਲ ਉਹਦੇ ਵਿੱਚ ਇਹ ਕੁਛ ਬੋਗਨਵਿਲੀਆ ਦੀਆਂ ਵੇਲਾਂ ਨੇ। ਸੋ ਬਹੁਤ ਹੀ ਜ਼ਿਆਦਾ ਇੱਥੇ ਫੁੱਲ ਖਿੜੇ ਹੋਏ ਨੇ ਇਸ ਵੇਲੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਾਂਦਪੁਰ ਰੁੜਕੀ ਦੇ ਕੋਲ ਬਿਲਕੁਲ। ਤੇ ਇੱਥੇ ਦੀ ਕੰਢੀ ਨਹਿਰ ਜੋ ਕਿ ਆਉਂਦੀ ਹੈ ਤਲਵਾੜੇ ਤੋਂ, ਤੇ ਇੱਥੋਂ ਗੁਰਦੁਆਰਾ ਸਾਹਿਬ ਥੋੜ੍ਹੀ ਹੀ ਦੂਰ ਹੈ। ਤੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਪਿੰਡ ਚਾਂਦਪੁਰ ਰੁੜਕੀ। ਟੋਟਲ ਸਾਨੂੰ ਦੋ ਘੰਟੇ ਪੈਂਤੀ ਮਿੰਟ ਲੱਗੇ ਨੇ ਇੱਥੇ ਪਹੁੰਚਣ ਲਈ। ਤੇ ਬਸ ਆਪਾਂ ਦਰਸ਼ਨ ਲਈ ਹੁਣ ਅੰਦਰ ਜਾ ਰਹੇ ਹਾਂ।
ਬਿਨ ਰਸ ਚਾਖੇ ਬੁੱਡ ਗਈ ਸਗਲੀ, ਸੁਖੀ ਨਾ ਹੋਵਤ ਜੀਉ।
ਸੋ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਵੀ ਕਰ ਲਏ ਨੇ, ਬਹੁਤ ਹੀ ਆਨੰਦ ਆਇਆ ਸਾਨੂੰ ਇੱਥੇ ਆ ਕੇ। ਤੇ ਇੱਥੇ ਹੀ ਲੰਗਰ ਪਾਣੀ ਵੀ ਛਕ ਲਿਆ ਹੈ। ਤੇ ਬਸ ਹੁਣ ਸਾਡੀ ਵਾਪਸੀ ਹੈ ਘਰ ਵੱਲ ਨੂੰ।